ਹਾਈ एवਰੀਵਨ, ਉਮੀਦ ਕਰਦੇ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਨੂੰ ਇੱਕ ਸੋਹਣੀ ਜੀ ਕਿਊਟ ਕਿਊਟ ਰੈਸਪੀ ਦੇਣ ਲੱਗੀ ਹਾਂ ਜੀ ਮੈਂ, ਤੇ ਬਲੌਗ ਦੇ ਨਾਲ ਬਣੇ ਰਹੋ।
ਕੜਾਈ ਹੋ ਗਈ ਜੀ ਆਪਣੀ ਗਰਮ। ਹੁਣ ਆਪਾਂ ਲੋੜ ਅਨੁਸਾਰ ਜਿੰਨਾ ਕੁ ਆਪਾਂ ਨੂੰ ਤੇਲ ਚਾਹੀਦਾ, ਆਪਾਂ ਉਨਾ ਕੁ ਤੇਲ ਇਹਦੇ ਵਿੱਚ ਪਾਵਾਂਗੇ। ਜਿੰਨਾ ਚਿਰ ਆਪਣਾ ਤੇਲ ਗਰਮ ਹੁੰਦਾ ਵਾ, ਉਦੋਂ ਬਾਅਦ ਆਪਾਂ ਆਪਣੇ ਮਸਾਲੇ ਸਾਰੇ ਆਪਣੇ ਕੋਲ ਰੱਖ ਲਵਾਂਗੇ। ਲਓ ਜੀ, ਕੜਾਈ ਵੀ ਗਰਮ ਹੋ ਗਈ ਤੇ ਤੇਲ ਵੀ ਗਰਮ ਹੋ ਗਿਆ। ਬਸ ਆਪਾਂ ਪਹਿਲਾਂ ਇੰਨਾ ਕੁ ਹੀ ਤੇਲ ਪਾਉਣਾ ਵਾ, ਕਿਉਂਕਿ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਤਲ ਲੈਣਾ ਕਰੇਲਿਆਂ ਨੂੰ। ਤੇ ਤੁਹਾਨੂੰ ਆਵਾਜ਼ ਆਉਂਦੀ ਹੋਏਗੀ ਤੇਲ ਦੇ ਵਿੱਚੋਂ, ਹਨਾ। ਲਓ ਜੀ, ਕਰੇਲੇ ਆਪਾਂ ਕੜਾਈ ਦੇ ਵਿੱਚ ਪਾ ਤੇ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਕੇ ਤੁਹਾਨੂੰ ਸੋਹਣੇ ਸੋਹਣੇ ਲੱਗਦੇ ਹੋਣਗੇ। ਦੇਖੋ ਜੀ, ਹਜੇ ਰੰਗ ਫੜਿਆ ਨਹੀਂ ਇਹਨਾਂ ਨੇ, ਬਰਾਊਨ ਬਰਾਊਨ ਹੋਏ ਨਹੀਂਗੇ। ਤੇ ਆਪਾਂ ਜਿੰਨਾ ਚਿਰ ਬਰਾਊਨ ਬਰਾਊਨ ਨਹੀਂ ਹੁੰਦੇ ਨਾ, ਆਪਾਂ ਐਦਾਂ ਕੜਛੀ ਹੀ ਮਾਰੀ ਜਾਣੀ ਆ। ਜਾਨੂੰ ਇਹ ਹੋ ਰਹੇ ਆ। ਤੇ ਆਪਾਂ ਨੇ ਇੱਧਰ ਟਮਾਟਾ ਵੀ ਕੱਟ ਕੇ ਰੱਖ ਲਿਆ, ਪਿਆਜ਼ ਵੀ, ਸਾਰੇ ਮਸਾਲੇ ਰੈਡੀ ਰੱਖ ਲਏ। ਤੇਲ ਆਪਾਂ ਤਾਂ ਰੱਖਿਆ ਹੋਇਆ ਜੀ ਕੋਲ, ਕਿਉਂਕਿ ਆਪਾਂ ਇਹਨਾਂ ਨੂੰ ਇਸ ਪਲੇਟ ਦੇ ਵਿੱਚ ਸ਼ਿਫਟ ਕਰ ਦੇਣਾ ਜਦੋਂ ਬਰਾਊਨ ਹੋ ਗਏ। ਫਿਰ ਆਪਾਂ ਨੇ ਪਾਉਣੇ ਆ ਇਹਦੇ ਵਿੱਚ ਪਿਆਜ਼। ਤੁਹਾਨੂੰ ਸਟੈਪ ਬਾਈ ਸਟੈਪ ਮੈਂ ਸਾਰਾ ਦਿਖਾਉਂਗੀ ਰੈਸਪੀ, ਮੈਨੂੰ ਐਂਡ 'ਚ ਦੱਸਿਓ ਜੀ ਕਿੱਦਾਂ ਲੱਗੀ। आज का ब्लॉग भाई हरियाणवी बोली में होगा, चटपटी सब्जी के साथ, चटपटी बातें के साथ, है ना। ते इधर हमारी सब्जी रखी हुई है, सब्जी ने अजे रंग नहीं पकड़िया, है ना। ਮੈਂ ਬੋਲਦੇ ਬੋਲ ਕੇ ਵੇਖ ਰਹੀ ਹਾਂ, ਤੇ ਤੁਸੀਂ ਦੱਸਿਓ, ਦੋ ਭਾਸ਼ਾ 'ਚ ਆਪਣਾ ਬਲੌਗ ਹੋ ਰਿਹਾ ਜੀ ਅੱਜ। ਲਓ ਜੀ, ਆਪਾਂ ਤੇਲ ਥੋੜ੍ਹਾ ਜਿਹਾ ਹੋਰ ਪਾਇਆ ਤੇ ਕੜਾਈ ਦੇ ਵਿੱਚੋਂ ਬਰਾਊਨ ਕਰਕੇ ਕਰੇਲੇ ਆਪਾਂ ਪਲੇਟ 'ਚ ਸ਼ਿਫਟ ਕਰਤੇ। ਤੇ ਹੁਣ ਆਪਾਂ ਪਾਇਆ ਪਿਆਜ਼ ਤੇ ਅਦਰਕ, ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਪਾਉਣ ਲੱਗੇ ਹਾਂ ਪਿਆਜ਼, ਕਿਉਂਕਿ ਪਿਆਜ਼ ਦੇ ਨਾਲ ਨਾ ਸਬਜ਼ੀ ਦਾ ਟੇਸਟ ਹੀ ਬਹੁਤ ਜ਼ਿਆਦਾ ਆਉਂਦਾ ਵਾ। ਤੁਹਾਨੂੰ ਪਤਾ ਕਰੇਲਿਆਂ ਦੇ ਵਿੱਚ ਤਾਂ ਪਿਆਜ਼ ਹੀ ਪੈਂਦੇ ਨੇ, ਨਹੀਂ ਹਰ ਇੱਕ ਸਬਜ਼ੀ ਦੇ ਵਿੱਚ ਤਾਂ ਆਲੂ ਹੀ ਹੁੰਦਾ ਹੈ ਨਾ। ਤੇ ਪਰ ਇੱਕ ਕਰੇਲੇ ਹੀ ਨੇ ਜਿਨ੍ਹਾਂ ਦੇ ਵਿੱਚ ਆਲੂ ਨਹੀਂ ਹੁੰਦਾ। ਤੇ ਜਿੰਨਾ ਚਿਰ ਇਹ ਵੀ ਬਰਾਊਨ ਨਹੀਂ ਹੁੰਦੇ, ਆਪਾਂ ਉਨਾ ਚਿਰ ਇਹਨਾਂ ਨੂੰ ਵੀ ਨਹੀਂ ਕੱਢਦੇ। ਬਰਾਊਨ ਹੋਣ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਮੈਸ਼ ਕਰਾਂਗੇ ਟਮਾਟੇ। ਟਮਾਟੇ ਹਲੇ ਆਪਾਂ ਪਾਉਣੇ ਨਹੀਂ, ਹਲੇ ਆਪਾਂ ਪਿਆਜ਼ ਹੀ ਪਾਉਣੇ ਆ।
ਜਿਹੜੇ ਕਹਿੰਦੇ ਕੁੜੀਆਂ ਦੇ ਰੰਗ ਬਹੁਤ ਹੈ, ਆਹ ਦੇਖੋ ਜੀ ਕੁੜੀਆਂ ਦੇ ਰੰਗ, ਸੱਤ ਰੰਗ।
ਜੀ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਰੈਡੀ। ਪਰ ਦੇਖੋ ਸਬਜ਼ੀ ਬਣੀ ਆ ਇੰਨੀ ਕੀ। ਤੇ ਅੱਜ ਦਾ ਬਲੌਗ ਐਸੇ ਨਾਲ ਐਂਡ ਕਰਨ ਲੱਗੇ ਆ। ਤੁਹਾਨੂੰ ਦੇਖ ਕੇ ਮੂੰਹ 'ਚ ਪਾਣੀ ਆਉਂਦਾ ਹੋ ਕਿ ਸਬਜ਼ੀ ਬਹੁਤ ਸਵਾਦ ਆ। ਖਾ ਕੇ ਦੱਸਦੀ ਹਾਂ ਤੁਹਾਨੂੰ। ਬਾਏ ਬਾਏ ਜੀ।